ਇਨ ਫੀਲਡ ਫੂਡ ਹਾਊਸ ਦੇ ਮਾਲਿਕ ਬਲਦੇਵ ਸਿੰਘ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮਦਿਨ ਦੀਆਂ ਲੱਖ ਲੱਖ ਮੁਬਾਰਕਾਂ। Phillaur ਤੋਂ ਨੂਰ ਮਹਿਲ ਨੂੰ ਜਾਂਦਿਆਂ ਹੋਇਆਂ ਰੋਡ ਤੇ ਹਰੀਪੁਰ ਖਾਲਸਾ ਪਿੰਡ ਵਿਖੇ ਐਨਫੀਲਡ ਫੂਡ ਹਾਊਸ ਰੈਸਟੋਰੈਂਟ ਦੇ ਮਾਲਿਕ ਬਲਦੇਵ ਸਿੰਘ ਨੇ ਆਪਣੇ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਇੱਥੇ ਕਿਸੇ ਤਰ੍ਹਾਂ ਦੀ ਵੀ ਕਿੱਟੀ ਪਾਰਟੀ, ਜਨਮਦਿਨ ਦੀ ਪਾਰਟੀ ਇੰਜੋਏ ਕਰੋ। ਬ੍ਰੇਕਫਾਸਟ, ਲੰਚ, ਡਿਨਰ, ਕਿਸੇ ਤਰ੍ਹਾਂ ਦਾ ਵੀ ਖਾਣਾ ਵਧੀਆ ਤੋਂ ਵਧੀਆ ਖਾਣ ਨੂੰ ਮਿਲਦਾ ਹੈ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਆਓ, ਫੈਮਿਲੀ ਦੇ ਨਾਲ ਆਓ, ਇੱਕ ਵਾਰ ਸਸਤੇ ਤੋਂ ਸਸਤੇ ਰੇਟਾਂ ਤੇ ਇੰਜੋਏ ਜ਼ਰੂਰ ਕਰੋ। Phillaur ਤੋਂ ਰਮਨ ਮਾਹੀ ਦੀ ਖਾਸ ਰਿਪੋਰਟ। ਇਸ ਲਿੰਕ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਆਪਣਾ ਕੀ ਸ਼ੁਭ ਨਾਮ?
ਮੇਰਾ ਨਾਮ ਬਲਦੇਵ ਸਿੰਘ ਆ ਜੀ।
ਹਾਂਜੀ।
ਤੇ ਇਨਫੀਲਡ ਫੂਡ ਹਾਊਸ, ਹਰੀਪੁਰ ਖਾਲਸਾ ਪਿੰਡ, ਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ ਵਾ ਛੇ ਸੌ ਸੰਤਾਲੀਵਾਂ, ਤੇ ਮੇਰੇ ਵੱਲੋਂ, ਇਸ ਰੈਸਟੋਰੈਂਟ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ ਜੀ।
ਹਾਂਜੀ।
ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਜਨਮ ਦਿਨ ਦੀਆਂ ਜੀ।
ਹਾਂ ਹਾਂਜੀ ਸਰ, ਆਪਣਾ ਇਹ ਐਡਰੈਸ ਕਿੱਥੇ ਕੁ ਹੈਗਾ ਹੈ, ਦੱਸਿਓ ਜਰਾ ਦੁਬਾਰਾ।
ਇਹ ਜਦੋਂ ਆਪਾਂ ਜਾਂਦੇ ਆ ਜੀ ਇਧਰੋਂ Phillaur ਤੋਂ ਨੂਰਮਹਿਲ ਨੂੰ ਜਾਂਦੇ ਆ ਨਕੋਦਰ ਨੂੰ, ਤੇ ਇਹ ਰਸਤੇ 'ਚ ਹੀ ਪੈਂਦਾ, ਹਰੀਪੁਰ ਖਾਲਸਾ ਪਿੰਡ ਆ।
ਹਾਂਜੀ।
ਤੇ ਇਸ ਪਿੰਡ ਦੇ ਸੈਂਟਰ ਜੇ 'ਚ ਹੀ ਆ, ਜਾਣੀ ਕਿ ਮੇਨ ਰੋਡ ਦੇ ਉੱਪਰ।
ਅੱਛਾ, ਜੇ ਕਿਸੇ ਨੇ ਆਪਣਾ ਡਿਲੀਵਰੀ ਕਰਵਾਉਣੀ ਹੋਵੇ ਤਾਂ ਹੋ ਸਕਦੀ ਹੈ?
ਹਾਂਜੀ ਹਾਂਜੀ, ਪਿੰਡ ਤੇ ਹੋਮ ਡਿਲੀਵਰੀ ਫ੍ਰੀ ਆ ਜੀ।
ਠੀਕ ਹੈ ਜੀ।
ਹਾਂ- ਹਾਂਜੀ।
ਸਹੀ ਹੈ। ਤੇ ਕੋਈ ਪਾਰਟੀ ਵਗੈਰਾ, ਕਿੱਟੀ ਪਾਰਟੀ ਵਗੈਰਾ?
ਹਾਂਜੀ, ਉਹ ਵੀ ਅੰਦਰ ਹਾਲ ਬਣੇ ਆ।
ਹਾਂਜੀ, ਤਾਂ
ਫੈਮਿਲੀ ਹਾਲ ਬਣੇ ਆ ਕਿੱਟੀ ਪਾਰਟੀ ਲਈ। ਹਾਂਜੀ, ਸਾਰੀ ਸੁਵਿਧਾ ਹੈਗੀ ਆ ਜੀ।
ਸਾਰੀ ਸੁਵਿਧਾ ਹੈ।
ਹਾਂਜੀ ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਦੁਬਾਰੇ ਫੇਰ ਇਹੀ ਕਾਮਨਾ ਕਰਦਾ ਦਾਸ ਵੀ ਸਾਰੀਆਂ ਸੰਗਤਾਂ ਲਈ ਬਹੁਤ ਖੁਸ਼ੀਆਂ ਭਰਿਆ ਜਨਮ ਦਿਹਾੜਾ ਮਨਾਇਆ।
ਫੂਡ ਹਾਊਸ।
ਜੀ, ਬਹੁਤ ਵਧੀਆ ਲੱਗਿਆ ਜੀ। ਅਸੀਂ ਪਹਿਲੀ ਵਾਰ ਆਏ ਹਾਂ ਇੱਥੇ।
ਅੱਛਾ,
ਅਸੀਂ ਲੰਘਦੇ ਪਏ ਸੀ, ਨਕੋਦਰੋਂ ਆਏ ਸੀਗੇ।
ਠੀਕ ਹੈ।
ਮੈਂ ਕਿਹਾ ਲੋ ਗੁੱਡ ਲੁਕਿੰਗ, ਮੈਂ ਕਿਹਾ ਵਧੀਆ ਲੱਗਿਆ, ਤਾਂ ਫਿਰ ਮੈਂ ਕਿਹਾ ਜਾ ਕੇ ਦੇਖਦੇ ਹਾਂ ਇੱਕ ਵਾਰੀ। ਵੈਸੇ ਬਹੁਤ ਵਧੀਆ ਜੀ, ਇਹਨਾਂ ਨੇ ਕੀਤਾ ਡਿਜ਼ਾਈਨ ਬਹੁਤ ਵਧੀਆ ਕੀਤਾ ਹੋਇਆ ਜੀ। ਜਿਵੇਂ ਦੇਸੀ ਨਹੀਂ ਕਹਿੰਦੇ ਆਪਾਂ ਦੇਸੀ ਤਰੀਕੇ ਨਾਲ, ਉਵੇਂ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਇਹਨਾਂ ਨੇ।
ਹਾਂਜੀ ਹਾਂਜੀ।
ਬੈਠਣੇ ਸੁਵਿਧਾ
ਮਤਲਬ ਕਿਸੇ ਵੀ ਤਰ੍ਹਾਂ ਦੀ ਆਪਾਂ ਪਾਰਟੀ ਵਗੈਰਾ ਕਰ ਸਕਦੇ ਹਾਂ ਇੰਜੋਏ।
ਜੀ ਬਹੁਤ ਵਧੀਆ। ਮੈਂ ਕਹਿੰਦਾ ਪਾਰਟੀ ਜਿਹੜੀ ਮਰਜ਼ੀ ਕਰ ਸਕਦੇ ਆ, ਸੁਵਿਧਾ ਵੀ ਬਹੁਤ ਵਧੀਆ ਨੇ ਜੀ ਇੱਥੇ ਬੈਠਣ ਦੀ, ਸਾਰਾ ਕੁਝ ਵਧੀਆ ਇਹਨਾਂ ਦਾ ਜੀ। ਤੇ ਨਾਲੇ
ਕੋਈ ਵੀ ਬਾਹਰੋਂ ਆਇਆ ਗਿਆ ਬੰਦਾ ਪਾਰਟੀ ਇੰਜੋਏ ਕਰ ਸਕਦਾ ਜੀ।
ਮੈਂ ਕਹਿੰਦਾ ਜੀ ਖੁਸ਼ ਰਹਿ ਕੇ ਜਾਊਗਾ ਜੀ, ਖੁਸ਼ ਨਾਲੇ। ਹਾਂਜੀ, ਇਹਨਾਂ ਦੀ ਕੁਕਿੰਗ ਬਹੁਤ ਵਧੀਆ ਜੀ ਨਾਲੇ।
ਠੀਕ।
ਹਾਂਜੀ,
ਬਾਕੀ ਗੱਲਬਾਤ ਕਰਨ ਨੂੰ ਕੋਈ?
ਸਭ ਵਧੀਆ ਜੀ, ਗੁੱਡ। ਭਾਈ ਪੂਰੇ ਮੈਂ ਆਪਾਂ ਕਹਿ ਨਹੀਂ ਸਕਦੇ ਵੀ ਮਾੜਾ, ਸਾਰੇ ਵਧੀਆ ਨੇ, ਮਤਲਬ ਸਾਰਾ ਕੁਝ ਸਾਰਾ ਵੀ।
ਠੀਕ।
ਹਾਂਜੀ,
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਭਾਈ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਈ, ਆਪਣਾ ਸ਼ੁਭ ਨਾਮ?
ਆਜ਼ਾਦ ਸਿੰਘ।
ਹਾਂਜੀ ਆਜ਼ਾਦ ਸਿੰਘ ਜੀ, ਤੁਸੀਂ ਇੱਥੇ ਕੀ ਕੰਮ ਕਰਦੇ?
ਅਸੀਂ ਇੱਥੇ ਹੁਣ ਸਾਡੀ ਮੈਨੇਜਮੈਂਟ ਵੇਖਣ ਦੇ ਆ, ਸਰਵਿਸ ਵੀ ਦੇਣ ਦੇ ਆ, ਕਿਚਨ 'ਚ ਵੀ ਕਰਨ ਦੇ। ਹੁਣ ਆਪਾਂ ਆਪਣਾ ਕੰਮ ਸ਼ੁਰੂ ਕਰਨਾ, ਆਪਾਂ ਮਿਨੀ ਬਾਰ ਲਾਉਣਾ ਹੈ ਬਾਹਰ ਮੌਕਟੇਲਸ ਦਾ।
ਠੀਕ ਹੈ।
ਜੋ ਤੁਹਾਨੂੰ ਬਾਹਰ ਮਿਲਦਾ, ਉਹ ਤੁਹਾਨੂੰ ਇੱਥੇ ਮਿਲੇਗਾ।
ਠੀਕ ਹੈ। ਕੇਕ ਵਗੈਰਾ?
ਸ਼ੇਕ ਹੋ ਗਿਆ, ਮੋਜੀਤੋ ਵਗੈਰਾ ਹੋ ਗਿਆ, ਕੋਕੋਨਟ ਬਲਸਮ ਹੋ ਗਏ। ਜੋ ਥ੍ਰੀ ਸਟਾਰ 'ਚ ਬਣਦਾ, ਉਹ ਸਾਰੀ ਇੱਥੇ ਬਣੇਗਾ।
ਠੀਕ ਹੈ। ਕੀ ਕੀ ਹੋਊਗਾ ਤੇ?
ਤੇ ਮੋਜੀਤੋ ਆ, ਕੋਕੋਨਟ ਬਲਸਮ ਆ, ਫਿਰ ਆਪਣੇ ਆਪਣਾ ਸ਼ਾਰਟਸ ਸ਼ਾਰਟਸ ਰੱਖਣੇ ਆਪਾਂ, ਤੇ ਫਿਰ ਆਪਣਾ ਸ਼ੇਕ ਰੱਖਣੇ, ਓਰੀਓ ਸ਼ੇਕ ਆ, ਐਪਲ ਸ਼ੇਕ ਰੱਖਣੇ ਆ, ਚਾਕਲੇਟ ਸ਼ੇਕ ਰੱਖਣੇ ਆ, ਫਰੂਟ ਆਈਸਕ੍ਰੀਮ ਰੱਖਣੀ ਆ, ਫਰੂਟ ਮੌਕਟੇਲ ਬਣੇਂਗੇ।
ਠੀਕ ਹੈ, ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਸੁਵਿਧਾ ਮਿਲੇਗੀ ਇੱਥੇ।
ਹਾਂਜੀ।
ਕੁਛ ਵੀ ਖਾਣ ਨੂੰ ਮਤਲਬ ਆਪਾਂ ਇੱਥੋਂ ਲੈ ਸਕਦੇ ਹਾਂ, ਆਰਡਰ ਕਰੋ ਨਾਲ ਹੀ।
ਸਾਨੂੰ ਹਾਂਜੀ ਹਾਂਜੀ। ਨਾਲ ਹੀ, ਹਾਂਜੀ, ਨਾਲ ਆਪਾਂ ਹੋਮ ਡਿਲੀਵਰੀ ਵੀ ਦਿੰਦੇ ਆ।
ਠੀਕ ਹੈ।
ਤੇ ਆਪਣੇ ਜੋ ਮੇਨ ਕੁੱਕ ਆ, ਸ਼ੇਫ ਆ, ਉਹ ਕਾਠਮੰਡੂ ਦੇ ਆ। ਫੂਡ ਬਹੁਤ ਵਧੀਆ ਆ, ਟੇਸਟ ਫੂਡ ਬਹੁਤ ਆ, ਫੀਡਬੈਕ ਬਹੁਤ ਵਧੀਆ ਆਉਂਦਾ ਕਸਟਮਰਾਂ ਦਾ, ਕੋਈ ਕੰਪਲੇਨ ਨਹੀਂ ਆ ਫੂਡ 'ਚ, ਹਾਈਜੀਨਿਕ ਨਾਲ ਖਾਣਾ ਬਣਦਾ ਆ।
ਡਿਲੀਵਰੀ ਤੁਸੀਂ ਕਿੰਨੀ ਕੁ ਦੇਰ ਤੱਕ, ਕਿੰਨੀ ਕੁ ਦੂਰ ਤੱਕ ਦੇ ਸਕਦੇ ਹੋ?
ਡਿਲੀਵਰੀ ਆਪਾਂ ਦਿੰਦੇ ਆ Phillaur ਰੋਡ, ਜਿੱਦਾਂ ਹੁਣ ਡਿਲੀਵਰੀ ਦੇ ਉੱਪਰ ਹੁੰਦਾ ਵਾ, ਅਗਰ ਪੰਜ ਸੌ ਤੋਂ ਉੱਪਰ ਹੈ ਤਾਂ ਆਪਾਂ Phillaur ਤੱਕ ਵੀ ਦੇ ਕੇ ਆਉਂਦੇ ਫ੍ਰੀ ਫ੍ਰੀ ਡਿਲੀਵਰੀ। ਤੇ ਆਪਾਂ ਜੋ ਲੋਕਲ ਪਿੰਡ 'ਚ ਦਿੰਦੇ ਆ, ਉਹ ਆਪਾਂ ਤਿੰਨ ਸੌ 'ਚ ਵੀ ਦਿੰਦੇ ਆ।